ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਡਿਜ਼ਾਈਨ ਨਹੀਂ ਬਣਾਵਾਂਗੇ। ਇਸ ਡਿਜ਼ਾਈਨ ਦੀ ਵੀਡੀਓ ਮੈਂ ਪਹਿਲਾਂ ਹੀ ਅਪਲੋਡ ਕੀਤੀ ਹੋਈ ਹੈ ਤੇ ਇਸ ਵੀਡੀਓ ਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਖਾਵਾਂਗੀ ਦੋ ਤਰ੍ਹਾਂ ਦੇ ਨਾਲ ਆਪਾਂ ਮੋਢੇ ਕਿਵੇਂ ਜੋੜਨੇ ਆ। ਬਹੁਤ ਸਾਰੇ ਜਿਹੜੇ ਬਿਗਨਰ ਆ, ਉਹਨਾਂ ਨੂੰ ਮੋਢੇ ਜੋੜਨ ਵਿੱਚ ਬਹੁਤ ਮੁਸ਼ਕਲ ਆਉਂਦੀ ਆ। ਇੱਕ ਤੇ ਮੈਂ ਨਾਰਮਲ ਤਰੀਕਾ ਦਿਖਾਵਾਂਗੀ ਕਿ ਜਿਹਦੇ ਨਾਲ ਆਪਾਂ ਮੋਢੇ ਜੋੜ ਸਕਦੇ ਆ, ਤੇ ਇੱਕ ਬਿਲਕੁਲ ਤੁਹਾਨੂੰ ਅਲੱਗ ਤਰੀਕਾ ਦਿਖਾਵਾਂਗੀ, ਜਿਹੜੇ ਬਿਗਨਰ ਆ ਉਹਨਾਂ ਲਈ ਇਹ ਸਪੈਸ਼ਲ ਆ, ਤੇ ਹੋਰ ਬਾਕੀ ਭੈਣਾਂ ਵੀ ਸਾਰੀਆਂ ਇਸ ਤਰੀਕੇ ਦੇ ਨਾਲ ਆਪਣੇ ਜਿਹੜੇ ਆ ਇਹ ਮੋਢੇ, ਸ਼ੋਲਡਰ ਜਿਸ ਨੂੰ ਆਪਾਂ ਤੀਰਾ ਬੋਲਦੇ ਆ, ਉਹ ਅਟੈਚ ਕਰ ਸਕਦੇ ਆ। ਜਿਵੇਂ ਆ ਸਾਡਾ ਬੈਕ ਪਾਰਟ ਆ, ਇਹ ਵੇਖੋ, ਤੇ ਇਹ ਵਾਲਾ ਸਾਡੇ ਜਿਹੜੇ ਦੋ ਫਰੰਟ ਬੈਕ ਆ, ਬਟਨਾਂ ਬਟਨਾਂ ਵਾਲੀ ਸਵੈਟਰ ਵਾ ਇਹ, ਤੇ ਲੇਡੀਜ਼ ਕੋਟੀ ਆ ਬਟਨਾਂ ਵਾਲੀ, ਤੇ ਇਹ ਨਾਲ ਬਟਨ ਪੱਟੀ ਜਿਹੜੀ, ਇਹ ਵੀ ਨਾਲ ਤੁਹਾਨੂੰ ਮੈਂ ਦੱਸਾਂਗੀ ਕਿ ਬਟਨ ਪੱਟੀ ਨੂੰ ਆਪਾਂ ਅਲੱਗ ਤੋਂ ਛੱਡ ਕੇ ਉਸ ਤੋਂ ਬਾਅਦ ਕਿਵੇਂ ਆਪਾਂ ਬਾਕੀ ਜਿਹੜੀ ਆਪਣੀ ਸਵੈਟਰ ਆ ਉਹ ਮਤਲਬ ਇਹਦੀ ਬਟਨ ਪੱਟੀ ਬੈਕ ਤੇ ਕਿਵੇਂ ਬਣਾਉਣੀ ਹੈ। ਨੈਕਸਟ ਵੀਡੀਓ ਵਿੱਚ ਮੈਂ ਬਟਨ ਪੱਟੀ ਵੀ ਬਣਾਉਣੀ ਦੱਸਾਂਗੀ ਕਿ ਬੈਕ ਤੇ ਆਪਾਂ ਬਟਨ ਪੱਟੀ ਕਿਵੇਂ ਅਟੈਚ ਕਰਨੀ ਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂਗੀ ਕਿ ਆਪਾਂ ਬਟਨ ਪੱਟੀ ਬਣਾਉਣੀ ਕਿਵੇਂ ਆ, ਤੇ ਨਾਲ ਤੁਹਾਨੂੰ ਮੋਢੇ ਜੋੜਨ ਦੇ ਦੋ ਤਰੀਕੇ ਦੱਸਾਂਗੀ, ਤੇ ਉਮੀਦ ਹੈ ਕਿ ਤੁਹਾਨੂੰ ਦੋਨੋਂ ਤਰੀਕੇ ਜਿਹੜੇ ਬਹੁਤ ਪਸੰਦ ਆਉਣਗੇ। ਇੱਕ ਤੇ ਸਿੰਪਲ ਤਰੀਕਾ, ਉਮੀਦ ਹੈ ਸਾਰੀਆਂ ਭੈਣਾਂ ਨੂੰ ਉਹ ਤਰੀਕਾ ਆਉਂਦਾ ਹੀ ਹੋਏਗਾ, ਪਰ ਜਿਹੜੇ ਬਿਗਨਰ ਆ ਕਈ ਵਾਰੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਮੈਂ ਪਹਿਲਾ ਤਰੀਕਾ ਦੱਸਾਂਗੀ ਉਹਦੇ ਨਾਲ ਮੋਢੇ ਜੋੜਨ ਵਿੱਚ ਬਹੁਤ ਮੁਸ਼ਕਲ ਆਉਂਦੀ ਆ। ਸਭ ਤੋਂ ਜਿਹੜਾ ਪਹਿਲਾ ਤਰੀਕਾ ਆਪਾਂ ਵੇਖਣਾ ਹੈ, ਆਹ ਪਾਸਾ ਜਿਹੜਾ ਆਪਾਂ ਅੰਦਰ ਕਰ ਲਿਆ, ਸਿੱਧਾ ਪਾਸਾ, ਇੱਧਰ ਵੀ ਸਿੱਧਾ ਪਾਸਾ ਅੰਦਰ ਕਰਕੇ ਇਸ ਤਰੀਕੇ ਦੇ ਨਾਲ ਆਪਾਂ ਦੋਨੋਂ ਜਿਹੜੇ ਆਪਣੇ ਪਰਦੇ ਆ ਉਹ ਫੜ ਲੈਣੇ ਆ, ਦੋਨੋਂ ਪਾਸੇ ਫਰੰਟ ਤੇ ਬੈਕ। ਇਹਦੇ ਤੇ ਮੈਂ ਦੋਵੇਂ ਪਾਏ ਹੋਏ ਨੇ। ਬਟਨ ਪੱਟੀ ਵਾਲੀਆਂ ਸਾਈਡਾਂ ਅੰਦਰ ਕਰਨੀਆਂ ਹਮੇਸ਼ਾ, ਇਸ ਇੱਥੇ ਸੈਂਟਰ ਦੇ ਵਿੱਚ ਕਰਨੀਆਂ। ਇਸ ਤਰੀਕੇ ਦੇ ਨਾਲ ਆਪਾਂ ਪਾਏ ਆ। ਪਹਿਲਾ ਤਰੀਕਾ ਜਿਹੜਾ ਉਹ ਜਿਹੜਾ ਵਾ ਉਹ ਤੁਹਾਨੂੰ ਆਪਾਂ ਦੱਸਾਂਗੇ। ਐਵੇਂ ਇਸ ਤਰੀਕੇ ਦੇ ਨਾਲ ਮੋਢੇ ਜੋੜੀਦੇ ਆ। ਇੱਕ ਕੁੰਡਾ ਇੱਧਰ ਬੈਕ ਵਾਲੀ ਸਿਲਾਈ ਤੋਂ ਲੈ ਲੈਣਾ, ਇੱਕ ਕੁੰਡਾ ਫਰੰਟ ਵਾਲੀ ਸਿਲਾਈ ਤੋਂ ਲੈ ਲੈਣਾ। ਦੋਨਾਂ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਨਾ। ਤੇ ਇਸ ਤਰੀਕੇ ਦੇ ਨਾਲ ਬੁਣਨ ਦੇ ਵਿੱਚ ਕਈ ਵਾਰ ਜਿਹੜੇ ਬਿਗਨਰ ਆ ਉਹਨਾਂ ਨੂੰ ਮੁਸ਼ਕਲ ਆ ਜਾਂਦੀ। ਥੋੜਾ ਜਿਹਾ ਇਹਨੂੰ ਟਾਈਟ ਕਰ ਲੈਣਾ। ਇਸ ਤੋਂ ਬਾਅਦ ਫੇਰ ਇੱਕ ਕੁੰਡਾ ਇੱਧਰੋਂ ਲੈਣਾ, ਇੱਕ ਕੁੰਡਾ ਇੱਧਰੋਂ ਲੈਣਾ, ਤੇ ਦੋ ਕੁੰਡੇ ਆਪਾਂ ਬੁਣ ਲਏ। ਹੁਣ ਜਦੋਂ ਦੋ ਕੁੰਡੇ ਆਪਾਂ ਬੁਣ ਲਏ ਆ, ਤੇ ਆ ਜਿਹੜਾ ਬੈਕ ਵਾਲਾ ਕੁੰਡਾ ਆ ਇਹਨੂੰ ਇਹਦੇ ਉੱਪਰੋਂ ਨੀਚੇ ਲਾ ਦੇਣਾ। ਫਿਰ ਇਸੇ ਤਰ੍ਹਾਂ ਅੱਗੇ ਇੱਕ ਇੱਧਰ ਵਾਲੀ ਸਿਲਾਈ ਤੋਂ ਕੁੰਡਾ ਲੈਣਾ, ਇੱਕ ਇੱਧਰ ਵਾਲੀ ਤੋਂ ਲੈਣਾ, ਤੇ ਬੈਕ ਵਾਲਾ ਕੁੰਡਾ ਇਹਦੇ ਉੱਪਰੋਂ ਨੀਚੇ ਲਾ ਦੇਣਾ। ਫਿਰ ਵੇਖੋ, ਇੱਕ ਇੱਧਰੋਂ ਲੈਣਾ, ਇੱਕ ਇੱਧਰੋਂ ਲੈਣਾ, ਤੇ ਬੈਕ ਵਾਲਾ ਕੁੰਡਾ, ਜਦੋਂ ਦੋ ਕੁੰਡੇ ਹੋ ਗਏ ਤੇ ਬੈਕ ਵਾਲਾ ਕੁੰਡਾ ਇਹਦੇ ਉੱਪਰੋਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਇਹ ਵੀ ਤਰੀਕਾ ਵੈਸੇ ਬਹੁਤ ਸੌਖਾ ਹੈ, ਪਰ ਕਈਆਂ ਭੈਣਾਂ ਨੂੰ ਇਸ ਤਰ੍ਹਾਂ ਜਿਹੜੀ ਆ ਬੁਣਨ ਵਿੱਚ ਮੁਸ਼ਕਲ ਆਉਂਦੀ ਹੈ ਜਿਹੜੇ ਬਿਗਨਰ ਨੇ।
ਤੇ ਜਿਹੜੇ ਪਹਿਲਾਂ ਵੀ ਕੋਟੀਆਂ ਸਵੈਟਰ ਬੁਣ ਲੈਂਦੇ ਉਹ ਤੇ ਇਸ ਤਰੀਕੇ ਨਾਲ ਬੁਣ ਹੀ ਲੈਂਦੇ ਹੋਣਗੇ। ਤੇ ਜਿਹੜਾ ਨੈਕਸਟ ਤੁਹਾਨੂੰ ਮੈਂ ਤਰੀਕਾ ਦੱਸਾਂਗੀ ਉਹ ਬਹੁਤ ਹੀ ਸੌਖਾ ਹੋਏਗਾ, ਉਹਦੇ ਵਿੱਚ ਤੁਹਾਨੂੰ ਬਿਲਕੁਲ ਵੀ ਕੋਈ ਮੁਸ਼ਕਲ ਨਹੀਂ ਆਏਗੀ ਕੁੰਡੇ ਘਟਾਉਣ ਦੀ। ਬਾਈਂਡ ਆਫ ਕਰਨਾ ਬਹੁਤ ਹੀ ਸੌਖਾ ਹੈ। ਇਸ ਤਰੀਕੇ ਦੇ ਨਾਲ ਆ ਵੇਖੋ ਬੈਕ ਤੋਂ ਸਾਡਾ ਹੁੰਦਾ ਜਾ ਰਿਹਾ। ਇਸੇ ਤਰ੍ਹਾਂ ਆਪਣੇ ਕੁੰਡੇ ਜਿਹੜੇ ਆਪਾਂ ਜੋੜ ਲੈਣੇ ਆ। ਇਹ ਵਾਲੇ ਕੁੰਡੇ ਆਪਾਂ ਬਟਨ ਪੱਟੀ ਤੱਕ ਜੋੜਨੇ ਆ, ਬਟਨ ਪੱਟੀ ਨੂੰ ਆਪਾਂ ਨਾਲ ਨਹੀਂ ਜੋੜਨਾ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਕੁੰਡੇ ਜਿਹੜੇ ਇੱਕ ਇੱਕ ਕਰਕੇ ਜੋੜਦੇ ਜਾਣਾ। ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲੈਣਾ, ਫਿਰ ਇੱਕ ਕੁੰਡਾ ਇਹਦੇ ਉੱਪਰੋਂ ਲਾ ਦੇਣਾ। ਬਹੁਤ ਹੀ ਸੌਖਾ ਤਰੀਕਾ ਹੈ, ਪਰ ਜਿਹੜੀਆਂ ਭੈਣਾਂ ਨੂੰ ਇਹ ਤਰੀਕਾ ਔਖਾ ਲੱਗਦਾ ਆ ਜਾਂ ਉਹਨਾਂ ਕੋਲ ਕਈ ਵਾਰ ਕੁੰਡੇ ਡਿੱਗ ਜਾਂਦੇ ਨੇ ਜਾਂ ਕੋਈ ਵੀ ਮੁਸ਼ਕਲ ਆਉਂਦੀ ਆ, ਤੇ ਉਹਨਾਂ ਲਈ ਮੈਂ ਬਹੁਤ ਹੀ ਸੌਖਾ ਤਰੀਕਾ ਅਗਲੇ ਦੂਸਰਾ ਜਿਹੜਾ ਮੋਢਾ ਆਪਾਂ ਉਸ ਤਰੀਕੇ ਦੇ ਨਾਲ ਜੋੜਾਂਗੇ। ਤੇ ਭੈਣਾਂ ਕਮੈਂਟ ਕਰਦੀਆਂ ਨੇ, ਇੱਕ ਭੈਣ ਦਾ ਰੋਜ਼ ਹੀ ਕਮੈਂਟ ਆ ਰਿਹਾ ਹੈ ਕਿ ਇੱਕ ਸਾਲ ਦੇ ਬੱਚੇ ਦੀ ਬਟਨਾਂ ਵਾਲੀ ਕੋਟੀ ਬਣਾਉਣੀ ਦੱਸੋ। ਤੇ ਉਹਨਾਂ ਨੂੰ ਮੈਂ ਕੱਲ੍ਹ ਵੀ ਰਿਪਲਾਈ ਕੀਤਾ ਸੀ ਕਿ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਲਓ, ਤੁਸੀਂ ਵਾਇਸ ਮੈਸੇਜ ਕਰ ਸਕਦੇ ਜੇ ਜਾਂ ਤੁਸੀਂ ਮੈਨੂੰ ਕਾਲ ਕਰਕੇ ਤੇ ਪੁੱਛ ਲਓ, ਕਿਉਂਕਿ ਕਮੈਂਟ ਦੇ ਵਿੱਚ ਇੰਨਾ ਸਾਰਾ ਕੁਝ ਨਹੀਂ ਦੱਸਿਆ ਜਾਂਦਾ। ਜੇ ਤੁਸੀਂ ਸਾਰਾ ਪੁੱਛਣਾ ਆ ਤੇ ਇਸ ਤਰੀਕੇ ਦੇ ਨਾਲ ਪੁੱਛ ਸਕਦੇ। ਮੈਂ ਅੱਗੇ ਕੋਸ਼ਿਸ਼ ਕਰਾਂਗੀ ਕਿ ਇੱਕ ਸਾਲ ਦੇ ਬੱਚੇ ਦੀ ਕੋਟੀ ਦਾ ਪੂਰਾ ਮੇਜ਼ਰਮੈਂਟ ਦੀ ਜਿਹੜੀ ਵੀਡੀਓ ਆ ਉਹ ਵੀ ਤੁਹਾਨੂੰ ਅਪਲੋਡ ਕਰ ਦੇਵਾਂ। ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਹੋਈ ਆ ਮੇਜ਼ਰਮੈਂਟ ਦੀ, ਜਾਂ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰੋ ਤੇ ਮੈਂ ਉਹ ਵਾਲੀ ਵੀਡੀਓ ਦਾ ਲਿੰਕ ਤੁਹਾਨੂੰ ਭੇਜ ਦਾਂਗੀ। ਜੇ ਉਹ ਭੈਣ ਇਹ ਵੀਡੀਓ ਦੇਖ ਰਹੀ ਹੋਏ ਤੇ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। ਨੰਬਰ ਮੇਰਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਬਹੁਤ ਸਾਰੀਆਂ ਭੈਣਾਂ ਫੋਨ ਕਾਲ ਤੇ ਮੈਸੇਜ ਕਰਦੀਆਂ ਨੇ, ਤੁਸੀਂ ਵੀ ਮੈਸੇਜ ਕਰਕੇ ਤੇ ਪੁੱਛ ਸਕਦੇ ਹੋ ਜੋ ਵੀ ਪੁੱਛਣਾ ਹੈ। ਹਰ ਇੱਕ ਚੀਜ਼ ਦਾ ਤੁਹਾਡਾ ਰਿਪਲਾਈ ਦਿੱਤਾ ਜਾਵੇਗਾ। ਆਪਣੀ ਵੱਲੋਂ ਮੇਰੀ ਪੂਰੀ ਕੋਸ਼ਿਸ਼ ਹੁੰਦੀ ਆ ਕਿ ਹਰ ਭੈਣ ਦਾ ਜਿਹੜਾ ਰਿਪਲਾਈ ਜਲਦੀ ਤੋਂ ਜਲਦੀ ਕੀਤਾ ਜਾਵੇ। ਚਲੋ ਕਿਸੇ ਵੇਲੇ ਵੱਧ ਘੱਟ ਟਾਈਮ ਲੱਗ ਵੀ ਜਾਂਦਾ ਆ। ਇੱਥੇ ਤੁਸੀਂ ਦੇਖ ਲੈਣਾ ਆ, ਜਿਹੜੇ ਬਟਨ ਪੱਟੀ ਦੇ ਕੁੰਡੇ ਆ ਉਹ ਆਪਾਂ ਨਹੀਂ ਜੋੜਨੇ। ਸਾਡੇ ਕੋਲ ਬਟਨ ਪੱਟੀ ਦੇ ਦਸ ਕੁੰਡੇ ਨੇ, ਮਤਲਬ ਪੰਜ ਜੋੜਨੇ ਬਟਨ ਪੱਟੀ ਦੇ, ਉਹ ਆਪਾਂ ਇੱਥੇ ਨਹੀਂ ਜੋੜਨੇ। ਬਾਕੀ ਦੇ ਕੁੰਡੇ ਆਪਾਂ ਜੋੜਨੇ ਆ। ਆਹ ਵੇਖੋ, ਇੱਕ, ਦੋ, ਤਿੰਨ, ਚਾਰ, ਇੱਕ ਕੁੰਡਾ ਸਾਡੇ ਕੋਲੋਂ ਵੱਧ ਜੁੜ ਗਿਆ ਆ, ਇਹਨੂੰ ਆਪਾਂ ਕੱਢ ਲਵਾਂਗੇ ਇਸ ਤਰੀਕੇ ਦੇ ਨਾਲ। ਕੁੰਡਾ ਆਪਾਂ ਇੱਥੇ ਪਾ ਲੈਣਾ। ਹੁਣ ਆਪਾਂ ਕੀ ਕਰਨਾ ਆ, ਆਹ ਸਾਡੇ ਹੋ ਗਏ ਬਟਨ ਪੱਟੀ ਦੇ ਕੁੰਡੇ, ਇਹਨੂੰ ਆਪਾਂ ਇੱਧਰ ਛੱਡ ਦੇਣਾ ਹੈ ਵਾਲੀ ਸਿਲਾਈ 'ਚ। ਹੁਣ ਆਪਾਂ ਪਿਛਲੇ ਕੁੰਡੇ ਜਿਹੜੇ ਉਹਨਾਂ ਨੂੰ ਬਾਈਂਡ ਆਫ ਕਰਾਂਗੇ। ਵੇਖੋ, ਇਹਨੂੰ ਆਪਾਂ ਬੰਦ ਕਰ ਲੈਣਾ। ਕੱਲਾ ਇੱਕ ਇੱਕ ਕੁੰਡਾ ਲੈ ਕੇ ਇਸ ਤਰੀਕੇ ਦੇ ਨਾਲ ਆਪਾਂ ਬੰਦ ਕਰਦੇ ਜਾਣਾ ਹੈ।
ਇਸ ਤਰ੍ਹਾਂ ਇੱਕ ਇੱਕ ਕੁੰਡਾ ਆਪਾਂ ਬੁਣਦੇ ਜਾਣਾ ਹੈ ਤੇ ਇੱਕ ਇੱਕ ਕੁੰਡੇ ਨੂੰ ਆਪਾਂ ਬੰਦ ਕਰਦੇ ਜਾਣਾ। ਬਹੁਤ ਹੀ ਆਸਾਨ ਤਰੀਕਾ ਹੈ। ਬੈਕ ਸਾਈਡ ਤੇ ਜਿੰਨੇ ਵੀ ਕੁੰਡੇ ਉਹ ਆਪਾਂ ਬੰਦ ਕਰ ਦੇਣੇ ਆ। ਫਿਰ ਜਿੰਨੇ ਆਪਾਂ ਮੋਢੇ ਦੇ ਜੋੜ ਰੱਖੇ ਨੇ ਓਨੇ ਕੁੰਡੇ ਆਪਾਂ ਇੱਧਰ ਰਹਿਣ ਦੇਣੇ ਆ ਤੇ ਉਹ ਤੁਹਾਨੂੰ ਮੈਂ ਦੂਸਰਾ ਤਰੀਕਾ ਜਿਹੜਾ ਉਹ ਦੱਸਾਂਗੀ। ਇਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਬੰਦ ਕਰਦੇ ਜਾਣਾ। ਇਹ ਵੇਖੋ, ਹੁਣ ਪਿਛਲੇ ਜਿਹੜੇ ਕੁੰਡੇ ਨੇ ਉਹ ਆਪਾਂ ਬੰਦ ਕਰ ਦਿੱਤੇ ਨੇ। ਆ ਵੇਖੋ, ਪਿੱਛੇ ਕੁੰਡੇ ਜਿਹੜੇ ਉਹ ਬੰਦ ਕਰ ਦਿੱਤੇ। ਹੁਣ ਆਪਾਂ ਕੀ ਕਰਨਾ ਹੈ, ਇਹ ਕੁੰਡਾ ਜਿਹੜਾ ਸਿਲਾਈ ਦੇ ਵਿੱਚ ਹੀ ਪਿਆ ਰਹਿਣ ਦੇਵਾਂਗੇ ਆਪਾਂ। ਹੁਣ ਇੱਕ ਹੋਰ ਐਕਸਟਰਾ ਸਿਲਾਈ ਲਵਾਂਗੇ ਤੇ ਆਹ ਜਿਹੜੇ ਸਾਡੇ ਬਟਨ ਪੱਟੀ ਵਾਲੇ ਕੁੰਡੇ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ, ਨੌ ਤੇ ਦਸ। ਦਸ ਕੁੰਡੇ ਆਪਾਂ ਪਾ ਲਏ। ਹੁਣ ਦਸ ਕੁੰਡੇ ਆ ਵੀ ਪਾ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਦਸ ਕੁੰਡੇ ਇਹ ਵੀ ਆਪਾਂ ਪਾ ਲਏ ਵੱਖਰੀ ਸਿਲਾਈ ਤੇ। ਹੁਣ ਵੇਖੋ ਆਪਾਂ ਕੀ ਕਰਨਾ, ਇਹ ਸਾਡੇ ਕੋਲੋਂ ਤੇਰਾਂ ਜੋੜ ਨੇ। ਇੱਕ ਵਾਰ ਦੁਬਾਰਾ ਤੁਹਾਨੂੰ ਗਿਣ ਦਿੰਨੀ ਆ। ਦੋ ਦੋ ਕੁੰਡੇ ਕਰਕੇ ਆਪਾਂ ਗੁਣਾਂਗੇ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਤੇ ਤੇਰਾਂ। ਤੇਰਾਂ ਸਾਡੇ ਕੋਲ ਇਹ ਨੇ ਤੇ ਤੇਰਾਂ ਕੁੰਡੇ ਤੇਰਾਂ ਜੋੜ ਆ ਲਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਤੇ ਤੇਰਾਂ। ਤੇਰਾਂ ਹੀ ਆਪਾਂ ਆਹ ਵਾਲੇ ਲੈ ਲੈਣੇ। ਹੁਣ ਵੇਖੋ ਕੀ ਕਰਨਾ, ਆਹ ਜਿਹੜਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਲੂਜ਼ ਕਰ ਲੈਣਾ ਵਾ। ਲੂਜ਼ ਕਰਨ ਤੋਂ ਬਾਅਦ ਇਹ ਵਾਲਾ ਗੋਲਾ ਆਪਾਂ ਇਹਦੇ ਵਿੱਚੋਂ ਦੀ ਲੰਘਾ ਦੇਣਾ ਵਾ ਤੇ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇੱਥੇ ਹੀ ਬੰਦ ਕਰ ਦੇਣਾ। ਇਹ ਸਾਡਾ ਇੱਥੋਂ ਤੱਕ ਜਿਹੜਾ ਮੋਢਾ ਆ ਉਹ ਜੁੜ ਗਿਆ ਹੈ। ਇੱਧਰ ਵਾਲੀ ਸਾਈਡ ਦਾ ਮੋਢਾ ਸਾਡਾ ਜਿਹੜਾ ਜੁੜ ਚੁੱਕਾ ਹੈ। ਹੁਣ ਦੂਸਰੇ ਤਰੀਕੇ ਦੇ ਨਾਲ ਵੇਖੋ ਆਪਾਂ ਕਿਵੇਂ ਮੋਢਾ ਜੋੜਨਾ। ਇਹ ਵਾਲੀ ਵੂਲ ਇੱਥੇ ਭਾਵੇਂ ਤੁਸੀਂ ਕੱਟ ਦਿਓ ਜਾਂ ਜਿਵੇਂ ਵੀ ਕਰਨਾ ਕਰ ਸਕਦੇ ਜੇ। ਹੁਣ ਆਪਾਂ ਕੀ ਕਰਨਾ, ਫਿਰ ਸਾਡੇ ਕੋਲ ਤਿੰਨ ਸਲਾਈਆਂ ਨੇ, ਇੱਕ ਇੱਧਰ ਵਾਲਾ ਮੋਢੇ ਦੀ, ਇੱਕ ਇੱਧਰ ਵਾਲੇ ਦੀ। ਹੁਣ ਵੇਖੋ ਆਪਾਂ ਕੀ ਕਰਨਾ, ਇੱਕ ਆਹ ਕੁੰਡਾ ਲਿਆ, ਇੱਥੇ ਆਪਾਂ ਵੂਲ ਨਹੀਂ ਲੈਣੀ ਨਾਲ, ਆਹ ਕੁੰਡਾ ਲਿਆ, ਇੱਕ ਇੱਧਰਲਾ ਕੁੰਡਾ ਲਿਆ, ਆਹ ਵਾਲੀ ਸਿਲਾਈ ਤੇ ਆਪਾਂ ਪਾਉਂਦੇ ਜਾਣਾ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੁੰਡੇ ਜਿਹੜੇ ਆ, ਇੱਕ ਇੱਧਰ ਵਾਲਾ ਕੁੰਡਾ ਲੈਂਦੇ ਜਾਣਾ, ਇੱਕ ਇੱਧਰ ਵਾਲਾ, ਇੱਧਰ ਵਾਲੀ ਸਿਲਾਈ ਤੇ ਆਪਾਂ ਚਾੜਦੇ ਜਾਣਾ, ਬਸ ਇਸੇ ਤਰੀਕੇ ਦੇ ਨਾਲ। ਬਹੁਤ ਹੀ ਸੌਖਾ ਇਹ ਤਰੀਕਾ ਆ। ਇਹ ਵਾਲੀ ਸਿਲਾਈ ਤੇ ਆਪਾਂ ਬਿਲਕੁਲ ਇਹਨਾਂ ਨੂੰ ਬੁਣਨਾ ਨਹੀਂ ਆ, ਬਸ ਇੱਧਰ ਵਾਲੀ ਸਿਲਾਈ ਤੇ ਆਪਾਂ ਚਾੜਦੇ ਜਾਣਾ ਇਹ ਵਾਲੇ ਕੁੰਡਿਆਂ ਨੂੰ।
ਜਿਹੜੇ ਬਿਗਨਰ ਆ ਉਹਨਾਂ ਲਈ ਇਹ ਬਹੁਤ ਹੀ ਖਾਸ ਤਰ੍ਹਾਂ ਨਾਲ ਮਤਲਬ ਮੋਢੇ ਜੋੜਨ ਦਾ ਤਰੀਕਾ ਆ ਕਿ ਉਹਨਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਏਗੀ। ਇਸ ਤਰ੍ਹਾਂ ਸੌਖੇ ਤਰੀਕੇ ਦੇ ਨਾਲ ਆਪਾਂ ਇੱਕ ਇੱਧਰ ਵਾਲੀ ਸਿਲਾਈ ਤੋਂ ਕੁੰਡਾ ਲੈ ਲੈਣਾ, ਇੱਕ ਇੱਧਰ ਵਾਲੀ ਤੋਂ ਲੈ ਲੈਣਾ ਤੇ ਇੱਕੋ ਸਿਲਾਈ ਤੇ ਆਪਾਂ ਇਹਨਾਂ ਨੂੰ ਚਾੜ ਲੈਣਾ। ਵੇਖੋ, ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਈਂਡ ਆਫ ਕਰਾਂਗੇ, ਘਟਾਵਾਂਗੇ ਆਪਾਂ ਇਹਨਾਂ ਨੂੰ, ਉੱਪਰੋਂ ਬੰਦ ਕਰਾਂਗੇ। ਬਹੁਤ ਹੀ ਸੌਖਾ ਤਰੀਕਾ, ਵੇਖੋ ਹੋ ਵੀ ਜਲਦੀ ਜਾਂਦਾ ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਇੱਧਰ ਚਾੜ ਲੈਣੇ ਆ, ਇੱਕ ਇੱਕ ਕਰਕੇ, ਇੱਕ ਉਧਰੋਂ ਲਈ ਜਾਣਾ, ਇੱਕ ਉਧਰੋਂ ਲਈ ਜਾਣਾ। ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਚਾੜ ਲਏ। ਹੁਣ ਆਪਾਂ ਇਹਨਾਂ ਨੂੰ ਇੱਧਰ ਵਾਲੀ ਸਾਈਡ ਨੂੰ ਘੁਮਾ ਲਾਂਗੇ। ਹੁਣ ਜੇ ਤੇ ਤੁਹਾਡੇ ਕੋਲ ਇੱਥੇ ਧਾਗਾ ਹੈਗਾ ਆ, ਮੈਂ ਧਾਗਾ ਇਸ ਤਰ੍ਹਾਂ ਛੱਡਿਆ ਹੋਇਆ ਪਹਿਲਾਂ ਹੀ। ਹੁਣ ਇਸੇ ਧਾਗੇ ਦੇ ਨਾਲ ਹੀ ਆਪਾਂ, ਇਸੇ ਵਾਲੀ ਵੂਲ ਦੇ ਨਾਲ ਆਪਾਂ ਆਹ ਵਾਲੇ ਕੁੰਡੇ ਜਿਹੜੇ ਆ ਇਹਨਾਂ ਨੂੰ ਵੇਖੋ ਕਿਸ ਤਰ੍ਹਾਂ ਬੁਣਨਾ ਆ। ਦੋ ਕੁੰਡੇ ਲੈਣੇ ਹੁਣ ਆਪਾਂ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇਹ ਦੋਨੋਂ ਕੁੰਡੇ ਜਿਹੜੇ ਆਪਾਂ ਇਹਨਾਂ ਨੂੰ ਇਕੱਠਿਆਂ ਨੂੰ ਫਿਰ ਦੋ ਤੋਂ ਇੱਕ ਕਰ ਦੇਣਾ। ਇੱਕ ਕੁੰਡਾ ਬੰਦ ਹੋ ਗਿਆ, ਫਿਰ ਵੇਖੋ ਦੋ ਕੁੰਡੇ ਬੰਦ ਕਰਤੇ, ਇਸ ਤਰ੍ਹਾਂ ਦੋ ਤੋਂ ਇੱਕ ਕਰਤਾ, ਫਿਰ ਇਹ ਦੋਨੋਂ ਕੁੰਡਿਆਂ ਨੂੰ ਆਪਾਂ ਦੋ ਤੋਂ ਇੱਕ ਕਰਤਾ। ਫਿਰ ਵੇਖੋ ਆ ਦੋ ਕੁੰਡੇ ਆਪਾਂ ਲਏ, ਦੋ ਕੁੰਡਿਆਂ ਨੂੰ ਇਕੱਠਾ ਬੁਣ ਲਿਆ, ਫਿਰ ਆ ਜਿਹੜੇ ਦੋਨੋਂ ਕੁੰਡੇ ਸਾਡੇ ਕੋਲ ਹੋਏ ਆ ਇਹਨਾਂ ਨੂੰ ਆਪਾਂ ਫੇਰ ਇਕੱਠਾ ਬੁਣ ਲੈਣਾ। ਥੋੜਾ ਇਹਨਾਂ ਨੂੰ ਢਿੱਲਾ ਰੱਖ ਕੇ ਬੁਣਿਓ। ਦੋ ਕੁੰਡਿਆਂ ਨੂੰ ਇਕੱਠਾ ਬੁਣ ਲਿਆ, ਫਿਰ ਦੋ ਕੁੰਡਿਆਂ ਨੂੰ ਇਕੱਠਾ ਬੁਣ ਲਿਆ। ਬਿਲਕੁਲ ਵੀ ਕੋਈ ਕੁੰਡਾ ਤੁਹਾਨੂੰ ਉੱਪਰੋਂ ਲਾਉਣ ਦੀ ਜਾਂ ਉੱਪਰ ਨੂੰ ਉਹਦੇ ਉੱਪਰੋਂ ਟਪਾਉਣ ਦੀ ਜ਼ਰੂਰਤ ਨਹੀਂ ਆ। ਇਸ ਤਰ੍ਹਾਂ ਬਸ ਆਪਾਂ ਦੋ ਦੋ ਕੁੰਡਿਆਂ ਤੋਂ ਇੱਕ ਇੱਕ ਕੁੰਡਾ ਕਰਦੇ ਜਾਣਾ। ਦੋ ਕੁੰਡਿਆਂ ਤੋਂ ਇੱਕ ਕਰ ਲਿਆ, ਫਿਰ ਆਹ ਦੋ ਕੁੰਡਿਆਂ ਤੋਂ ਆਪਾਂ ਇੱਕ ਕਰ ਲਿਆ। ਥੋੜਾ ਢਿੱਲਾ ਰੱਖ ਕੇ ਬੁਣਿਓ ਇਹਨੂੰ। ਦੋ ਕੁੰਡਿਆਂ ਤੋਂ ਇੱਕ ਕਰ ਲਿਆ, ਫਿਰ ਦੋ ਕੁੰਡਿਆਂ ਤੋਂ ਇੱਕ ਕਰ ਲਿਆ। ਇਸੇ ਤਰ੍ਹਾਂ ਨਾਲ ਆਪਣੇ ਕੋਲ ਜਿੰਨੇ ਵੀ ਕੁੰਡੇ ਆ ਸਾਰੇ ਆਪਾਂ ਇਸੇ ਤਰ੍ਹਾਂ ਘਟਾ ਸਕਦੇ ਹਾਂ। ਤੇ ਤੁਸੀਂ ਇਸ ਤਰ੍ਹਾਂ ਦੋ ਕੁੰਡੇ ਬੁਣ ਕੇ ਇਹਨੂੰ ਇਸ ਤਰ੍ਹਾਂ ਉੱਪਰੋਂ ਵੀ ਲਾ ਸਕਦੇ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਆਹ ਵੇਖੋ, ਦੋ ਕੁੰਡੇ ਲੈ ਲਏ, ਦੋ ਕੁੰਡਿਆਂ ਨੂੰ ਆਪਾਂ ਫਿਰ ਇਕੱਠਾ ਬੁਣਤਾ, ਫਿਰ ਦੋ ਕੁੰਡਿਆਂ ਨੂੰ ਇਕੱਠਾ ਬੁਣਤਾ, ਕਿਉਂਕਿ ਆ ਜਿਹੜੇ ਆਪਾਂ ਉਧਰੋਂ ਇੱਕ ਉਧਰੋਂ ਕੁੰਡਾ ਪਾਇਆ ਇਹ ਆਪਣੇ ਆਪ ਹੀ ਦੋ ਦੋ ਕੁੰਡਿਆਂ ਦਾ ਜੋੜ ਬਣ ਗਿਆ। ਫਿਰ ਦੋ ਕੁੰਡਿਆਂ ਤੋਂ ਇੱਕ ਕਰਤਾ, ਫਿਰ ਦੋ ਕੁੰਡਿਆਂ ਤੋਂ ਇੱਕ ਕਰਤਾ। ਬਹੁਤ ਹੀ ਸੌਖਾ ਤਰੀਕਾ ਆ ਤੇ ਮੇਰੀ ਕੋਸ਼ਿਸ਼ ਇਹੋ ਹੀ ਆ ਕਿ ਜਿਹੜੇ ਮਤਲਬ ਬਿਗਨਰ ਵਾ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਬਣਾਉਣਾ ਸੌਖਾ ਹੋ ਜੇ। ਤੇ ਇਹ ਵਾਲੀ ਵੀਡੀਓ ਜਿਹੜੀ ਮੈਂ ਪਹਿਲਾਂ ਵੀ ਨਿਟਿੰਗ ਕੋਰਸ ਦੀਆਂ ਵੀਡੀਓ ਪਾਈਆਂ ਹੋਈਆਂ ਨੇ, ਪਲੇਲਿਸਟ ਵੱਖਰੀ ਬਣਾਈ ਹੋਈ ਆ, ਤੇ ਇਹ ਵੀ ਵੀਡੀਓ ਮੈਂ ਉਹਦੇ ਵਿੱਚ ਹੀ ਐਡ ਕਰ ਦਾਂਗੀ ਤਾਂ ਕਿ ਬਿਗਨਰ ਜਿਹੜੇ, ਹੁਣ ਸਾਡੀ ਵੂਲ ਜਿਹੜੀ ਇੱਥੇ ਮੁੱਕ ਗਈ ਆ। ਹੁਣ ਆਪਾਂ ਕੀ ਕਰਾਂਗੇ, ਇੱਧਰਲੀ ਸਾਈਡ ਤੋਂ, ਸੌਰੀ, ਇੱਥੇ ਆਪਾਂ ਇਹਦੇ ਨਾਲ ਜੋੜ ਲਾ ਲਾਂਗੇ, ਕਿਉਂਕਿ ਧਾਗਾ ਘੱਟ ਸੀਗਾ ਤੇ ਉਹ ਸਾਡਾ ਖਤਮ ਹੋ ਗਿਆ। ਫਿਰ ਆਪਾਂ ਪਹਿਲਾਂ ਹੀ ਜੋੜ ਲਾ ਲਾਂਗੇ। ਇਸ ਤਰ੍ਹਾਂ ਜੋੜ ਲਾ ਲਿਆ। ਹੁਣ ਫੇਰ ਅੱਗੇ ਆਪਾਂ ਜਿੰਨੇ ਕੁੰਡੇ ਰਹਿੰਦੇ ਆ ਉਹਨਾਂ ਨੂੰ ਬੰਦ ਕਰਦੇ ਜਾਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਕੁੰਡੇ ਬੰਦ ਕਰ ਲੈਣੇ ਆ। ਜਿਹੜੀ ਗੰਢ ਹੈ ਇਹਨੂੰ ਵੀ ਵਿੱਚ ਹੀ ਦੇ ਦੇਣਾ ਹੈ ਤਾਂ ਕਿ ਬਾਹਰ ਨਾ ਰਵੇ। ਤੇ ਮੋਢੇ ਜੋੜਨ ਤੋਂ ਬਾਅਦ ਸਾਡਾ ਜਿਹੜਾ ਕੰਮ ਰਹਿ ਜਾਣਾ ਵਾ ਬੈਕ ਦੀ ਪੱਟੀ ਬਣਾਉਣ ਦਾ, ਕਿ ਬੈਕ ਤੇ ਆਪਾਂ ਪੱਟੀ ਕਿਵੇਂ ਬਣਾਉਣੀ ਹੈ। ਤੇ ਇਸ ਤਰ੍ਹਾਂ ਵੀਡੀਓ ਜਿਹੜੀ ਹੈ ਲੰਬੀ ਹੋ ਜਾਣੀ ਆ, ਆਪਾਂ ਇਹਨੂੰ ਦੋ ਪਾਰਟ ਦੇ ਵਿੱਚ ਬਣਾਵਾਂਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਬਟਨ ਪੱਟੀ ਬਣਾਉਣੀ ਸਿਖਾਵਾਂਗੇ, ਪਿਛਲੇ ਪਾਸੇ ਆਪਾਂ ਕਿਵੇਂ ਉਹਨੂੰ ਖੰਡਣਾ ਹੈ ਤੇ ਕਿਵੇਂ ਆਪਾਂ ਉਸ ਨੂੰ ਜੋੜਨਾ ਹੈ। ਇਹ ਮੋਢੇ ਜੋੜਨ ਤੱਕ ਦਾ ਕੰਮ ਸਾਡਾ ਜਿਹੜਾ ਇਹ ਹੋ ਗਿਆ ਹੈ। ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਬਾਈਂਡ ਆਫ ਕਰ ਦੇਣੇ ਆ। ਤੇ ਲਾਸਟ ਤੇ ਆ ਕੇ ਫਿਰ ਆ ਗੋਲਾ ਜਿਹੜਾ ਇਹਦੇ ਵਿੱਚ ਉਹਦੀ ਆਪਾਂ ਲੰਘਾ ਦੇਣਾ ਤਾਂ ਕਿ ਸਾਡੇ ਜਿਹੜੇ ਕੁੰਡੇ ਆ ਉਹ ਪੂਰੀ ਤਰ੍ਹਾਂ ਨਾਲ ਬੰਦ ਹੋ ਜਾਣ, ਇਸ ਤਰੀਕੇ ਦੇ ਨਾਲ। ਹੁਣ ਇਹ ਜਿਹੜੀਆਂ ਦੋਨੋਂ ਸਾਡੇ ਕੋਲ ਬਟਨ ਪੱਟੀਆਂ, ਇਹਨਾਂ ਨੂੰ ਆਪਾਂ ਵੱਖ-ਵੱਖ ਸਲਾਈਆਂ ਤੇ ਪਾ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਦਸ ਕੁੰਡੇ ਆਪਾਂ ਇੱਧਰ ਪਾ ਲਏ ਕਿਉਂਕਿ ਇੱਧਰ ਸਾਡੇ ਕੋਲ ਧਾਗਾ ਨਹੀਂ ਹੈਗਾ। ਹੁਣ ਇੱਧਰ ਸਾਈਡ ਸਾਡੇ ਕੋਲ ਇੱਕ ਮੈਂ ਗੋਲਾ ਛੱਡਿਆ ਹੋਇਆ ਸੀ, ਇੱਧਰ ਸਾਈਡ ਤੇ ਆਪਾਂ ਆਪਾਂ ਇਹ ਜਿਹੜੀ ਬਟਨ ਪੱਟੀ ਹੈ ਬਣਾਵਾਂਗੇ। ਫਿਰ ਬਣਾਉਣ ਤੋਂ ਬਾਅਦ ਇੱਥੇ ਬੈਕ ਸਾਈਡ ਤੇ ਆਪਾਂ ਜੋੜਾਂਗੇ। ਵੇਖੋ, ਮੋਢੇ ਸਾਡੇ ਜਿਹੜੇ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੁੜ ਗਏ ਨੇ। ਦੋਨੋਂ ਸਾਈਡ ਤੇ ਬਿਲਕੁਲ ਵਧੀਆ ਤਰੀਕੇ ਦੇ ਨਾਲ ਮੋਢੇ ਜਿਹੜੇ ਸਾਡੇ ਜੁੜੇ ਹੋਏ ਨੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੀ ਨੈਕਸਟ ਵੀਡੀਓ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।